STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, STAR AG NEWS channel ਤੋਂ ਅਮਰਜੀਤ ਸਿੰਘ। ਅੰਮ੍ਰਿਤਸਰ ਗੁਮਟਾਲਾ ਬਾਈਪਾਸ ਹਲਕਾ ਪੱਛਮੀ ਪ੍ਰੀਤ ਨਗਰ ਵਾਰਡ ਨੰਬਰ 1 ਵਿੱਚ ਸਾਬਕਾ ਕੌਂਸਲ ਜਸਕਰਨ ਸਿੰਘ ਵਿਰਕ ਵੱਲੋਂ ਪ੍ਰੀਤਨਗਰ ਵਿੱਚ ਆਮ ਆਦਮੀ ਪਾਰਟੀ ਦੀ ਰੈਲੀ ਦਾ ਆਯੋਜਨ ਕੀਤਾ ਗਿਆ ਅਤੇ ਰੈਲੀ ਨੇ ਸਾਬਿਤ ਕਰ ਦਿੱਤਾ ਕਿ ਸਾਬਕਾ ਕੌਂਸਲ ਜਸਕਰਨ ਸਿੰਘ ਵਿਰਕ ਅਤੇ ਇਲਾਕੇ ਦੇ ਲੋਕ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ ਨਾਲ ਚਟਾਨ ਵਾਂਗ ਖੜੇ ਹਨ।
ਵਾਰਡ ਨੰਬਰ 1 ਚ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਦੇ ਹੱਕ ਵਿੱਚ ਸਰਦਾਰ ਜਸਕਰਨ ਸਿੰਘ ਜੀ ਵੱਲੋਂ, ਸਾਬਕਾ ਕੌਂਸਲਰ ਨੇ ਇੱਥੋਂ ਦੇ, ਉਹਨਾਂ ਵੱਲੋਂ ਮੀਟਿੰਗ ਅਰੇਂਜ ਕੀਤੀ ਗਈ ਸੀ। ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਵੀ ਇੱਥੇ ਪਹੁੰਚੇ ਸੀ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਪਿਛਲੇ 2 ਸਾਲਾਂ ਦੀਆਂ ਪ੍ਰਾਪਤੀਆਂ ਜਿਹੜੀਆਂ ਉਹ ਗਿਣਾਈਆਂ ਗਈਆਂ, ਜੋ ਗਰੰਟੀਆਂ ਦਿੱਤੀਆਂ ਗਈਆਂ ਸੀ ਉਹ ਪੂਰੀਆਂ ਕੀਤੀਆਂ ਗਈਆਂ। ਸੋ ਪਿਛਲੇ 75 ਸਾਲਾਂ ਦੀਆਂ ਸਰਕਾਰਾਂ ਦੇ ਕੰਮ ਗਿਣਾਏ ਗਏ। ਪਿਛਲੇ ਜਿਹੜਾ 2 ਸਾਲ ਤੋਂ ਇਸ ਪਿੰਡ ਦਾ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੇ ਕੰਮਾਂ ਕਾਰਾਂ ਨੂੰ ਘੋਖਿਆ ਗਿਆ ਕਿ ਕੀਤਾ ਕੀ ਉਹਨਾਂ ਨੇ। ਉਹਨਾਂ ਨੇ ਤੇ ਅਜੇ ਤੱਕ ਆਪਣੇ ਘਰ ਦਾ ਜਿਹੜਾ ਅਗਲਾ ਲੰਘਦਾ ਗੰਦਾ ਨਾਲਾ ਉਹ ਨਹੀਂ ਪੂਰਿਆ, ਹੋਰ ਲੋਕਾਂ ਦੀਆਂ ਦੁੱਖ ਤਕਲੀਫਾਂ ਕੀ ਸੁਣਨਗੇ? ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਲੋਕੀ ਕਹਿ ਰਹੇ, ਮੈਂ ਨਹੀਂ ਕਹਿ ਰਿਹਾ ਕਿ ਉਹਨੇ ਕੰਮ ਕੀਤਾ ਕਿ ਕੋਈ ਇੱਕ ਵੀ ਕੰਮ ਜਿਹੜਾ ਉਸ ਪਿਓ ਦੇ ਪੁੱਤ ਨੇ ਨਹੀਂ ਕੀਤਾ। ਇਸ ਪਿੰਡ ਤੋਂ ਵੋਟਾਂ ਜ਼ਰੂਰ ਦੁਬਾਰਾ ਲੈ ਲਈਆਂ, ਪਰ ਕੰਮ ਇੱਕ ਨਹੀਂ ਕੀਤਾ। ਸੋ ਲੋਕੀ ਇਸ ਵੇਲੇ ਉਹਨਾਂ ਤੋਂ ਸਤਾਏ ਹੋਏ ਜਿਹੜੇ ਆ ਉਹ ਬੈਠੇ ਆ ਤੇ ਅਸੀਂ ਇਸ ਵਾਰਡ ਦੇ ਵਿੱਚ ਆਪਣੀ ਸਰਕਾਰ ਬਣਨ ਤੋਂ ਬਾਅਦ ਤਕਰੀਬਨ 9 ਤੋਂ 10 ਕਰੋੜ ਰੁਪਈਆ ਦਾ ਜਿਹੜਾ ਵਿਕਾਸ ਕਰਾਇਆ, ਸੋ ਉਹਨਾਂ ਨੇ 1 ਰੁਪਈਆ ਨਹੀਂ ਲਾਇਆ। ਸੋ ਇਸ ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੇ ਆ ਤੇ ਸਾਰੀ ਦੀ ਸਾਰੀ ਜਨਤਾ, ਤੁਸੀਂ ਦੇਖ ਰਹੇ ਹੋ ਕਿੰਨੀ ਦੂਰ ਤੱਕ ਜਿਹੜਾ ਜਨਤਾ ਦਾ ਹਜੂਮ ਹੈ, ਜਿਹੜਾ ਲੋਕਾਂ ਦਾ ਪਿਆਰ ਆ ਸਾਨੂੰ ਮਿਲ ਰਿਹਾ। ਸੋ ਇਹ ਪਿਆਰ ਤਾਂ ਹੀ ਮਿਲ ਰਿਹਾ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ।
ਅੱਜ ਪ੍ਰੀਤ ਵਿਹਾਰ, ਫਰੈਂਡਸ ਐਵਨਿਊ, ਖੈਰਾਬਾਦ ਕਲੋਨੀ ਤੋਂ ਵੱਖ-ਵੱਖ ਜਿਹੜੀ ਸੰਗਤ ਆਈ ਸੀ, ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜੋ ਕਿ ਅੰਮ੍ਰਿਤਸਰ ਆਮ ਆਦਮੀ ਪਾਰਟੀ ਦੀ ਲੋਕ ਸਭਾ ਦੇ ਉਮੀਦਵਾਰ ਆ, ਉਹ ਉਚੇਚੇ ਤੌਰ ਤੇ ਹਾਜ਼ਰ ਹੋਏ। ਉਹਨਾਂ ਦੇ ਨਾਲ ਸਰਦਾਰ ਜਸਵੀਰ ਸਿੰਘ ਜੀ ਸੰਧੂ, ਉਹ ਵੀ ਐਮਐਲਏ ਇਸ ਹਲਕੇ ਦੇ, ਹਲਕੇ ਪੱਛਮੀ ਤੋਂ ਹਾਜ਼ਰ ਹੋਏ ਔਰ ਬਹੁਤ ਵੱਡਾ ਹੁੰਗਾਰਾ ਮਿਲਿਆ। ਆਪ ਨੇ ਵੇਖਿਆ ਹੈਗਾ ਕਿੰਨੀ ਸੰਗਤ ਸੀ। ਸੋ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਪਾ ਕੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ ਔਰ ਉਹਨਾਂ ਤੋਂ ਆਸ ਕਰਦੇ ਹਾਂ ਕਿ ਉਹ ਇਸ ਇਲਾਕੇ ਦਾ ਵੱਧ ਤੋਂ ਵੱਧ ਵਿਕਾਸ ਕਰਨਗੇ, ਕਿਉਂਕਿ ਇਸ ਇਲਾਕੇ ਨੂੰ ਵਿਕਾਸ ਦੀ ਬਹੁਤ ਲੋੜ ਹੈ। ਇਹ ਬਹੁਤ ਵੱਡੀ ਵਾਰਡ ਹੈ, ਇਹਦੇ ਵਿੱਚ ਸਾਰੀ ਨਵੀਂ ਬਣੀ ਹੈ। ਇਹਦੇ ਵਿੱਚ ਬਹੁਤ ਸਟਰੀਟ ਲਾਈਟਾਂ, ਗਲੀਆਂ, ਨਾਲੀਆਂ, ਸੀਵਰੇਜ, ਪਾਣੀ ਸਭ ਦੀ ਬਹੁਤ ਵੱਡੀ ਜ਼ਰੂਰਤ ਹੈ ਔਰ ਅਸੀਂ ਉਹਨਾਂ ਨੂੰ ਗਾਂਹ ਬਗਾਂਹ ਉਹਨਾਂ ਨੂੰ ਕਹਿੰਦੇ ਰਵਾਂਗੇ, ਦੱਸਦੇ ਰਵਾਂਗੇ ਔਰ ਵੱਡੇ ਪੱਧਰ ਤੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਮੈਂ ਇਹ ਕੰਮ ਕਰਵਾ ਕੇ ਦੇਵਾਂਗਾ।